ਇਕੱਲੇ ਖੜ੍ਹੇ ਰਹਿਣ ਦੀ ਹਿੰਮਤ ਰੱਖੋ, ਕਿਉਂਕਿ ਇਹ ਦੁਨੀਆ ਸਿਰਫ਼ ਗਿਆਨ ਦਿੰਦੀ ਹੈ ਪਰ ਸਾਥ ਨਹੀਂ ਦਿੰਦੀ ਹੈ। ਕਿਸੇ ਦੀਆਂ ਭਾਵਨਾਵਾਂ ਦੇ ਨਾਲ ਪ੍ਰਯੋਗ ਨਾ ਕਰੋ, ਕਿਉਂਕਿ ਕਿਸੇ ਦਾ ਜੀਵਨ ਤੁਹਾਡੀ ਪ੍ਰਯੋਗਸ਼ਾਲਾ ਨਹੀਂ ਹੈ। ਜਿਹੜਾ ਜਿੱਦਾਂ ਦਾ ਨਜ਼ਰ ਆਉਂਦਾ ਹੈ, ਜ਼ਰੂਰੀ ਨਹੀਂ ਹੈ ਕਿ ਉਹ ਉਸੇ ਤਰ੍ਹਾਂ ਦਾ ਹੋਵੇ। ਕਾਲੀ ਦਾਲ ਦੇ ਸਿਰਫ਼ ਛਿਲਕੇ ਹੀ ਕਾਲੇ ਹੁੰਦੇ ਹਨ। ਗਲਤੀ ਕਰਨ ਦੇ ਨਾਲੋਂ ਦੇਰ ਕਰਨਾ ਕਿਤੇ ਵੱਧ ਚੰਗਾ ਹੁੰਦਾ ਹੈ। ਜਿਹੜੇ ਲੋਕ ਤੁਹਾਡੇ ਤੋਂ ਜਲਦੇ ਹਨ, ਉਹਨਾਂ ਨਾਲ ਤੁਸੀਂ ਕਦੀ ਨਫ਼ਰਤ ਨਾ ਕਰੋ, ਕਿਉਂਕਿ ਉਹ ਲੋਕ ਹਨ ਜਿਹੜੇ ਇਹ ਸਵੀਕਾਰ ਕਰ ਚੁੱਕੇ ਹਨ ਕਿ ਤੁਸੀਂ ਉਹਨਾਂ ਤੋਂ ਚੰਗੇ ਹੋ। ਜਿਹੜਾ ਬਦਲਿਆ ਜਾ ਸਕੇ, ਉਸਨੂੰ ਬਦਲ ਦਿਓ। ਜਿਹੜਾ ਬਦਲਿਆ ਨਾ ਜਾ ਸਕੇ, ਉਸਨੂੰ ਸਵੀਕਾਰ ਕਰੋ। ਜਿਹੜਾ ਸਵੀਕਾਰਿਆ ਨਾ ਜਾ ਸਕੇ, ਉਸਨੂੰ ਤਿਆਗ ਦਿਓ, ਪਰ ਆਪਣੇ ਆਪ ਨੂੰ ਖੁਸ਼ ਰੱਖੋ। ਇੱਕ ਦਿਨ ਤੁਸੀਂ ਉੱਠੋਗੇ ਅਤੇ ਉਸ ਦਿਨ ਉਹ ਚੀਜ਼ਾਂ ਨੂੰ ਕਰਨ ਲਈ ਤੁਹਾਡੇ ਕੋਲ ਸਮਾਂ ਨਹੀਂ ਹੋਵੇਗਾ ਜਿਹੜਾ ਤੁਸੀਂ ਹਮੇਸ਼ਾ ਤੋਂ ਕਰਨਾ ਚਾਹੁੰਦੇ ਹੋ। ਇਸ ਲਈ ਜਿਹੜਾ ਕਰਨਾ ਚਾਹੁੰਦੇ ਹੋ, ਉਸਨੂੰ ਹੁਣ ਤੋਂ ਕਰਨਾ ਸ਼ੁਰੂ ਕਰ ਦਿਓ। ਆਪਣੇ ਆਪ ਵਿੱਚ ਖੁਸ਼ ਰਹਿਣਾ ਸਿੱਖੋ, ਕਿਉਂਕਿ ਦੂਜਿਆਂ ਤੋਂ ਲਗਾਈਆਂ ਗਈਆਂ ਉਮੀਦਾਂ ਹਮੇਸ਼ਾ ਟੁੱਟ ਜਾਂਦੀਆਂ ਹਨ। ਦੁਨੀਆ ਨੂੰ ਹਕੀਕਤ ਮੇਰੀ ਕੁਝ ਵੀ ਪਤਾ ਨਹੀਂ ਹੈ। ਦੋਸ਼ ਹਜ਼ਾਰਾਂ ਨੇ ਮੇਰੇ 'ਤੇ ਅਤੇ ਗਲਤੀ ਕੋਈ ਵੀ ਨਹੀਂ ਹੈ। ਮੇਰੇ ਦਿਲ ਵਿੱਚ ਕੀ ਹੈ, ਇਹ ਪੜ੍ਹ ਨਾ ਸਕੋਗੇ ਤੁਸੀਂ। ਸਫ਼ੇ ਸਾਰੇ ਭਰੇ ਹੋਏ ਨੇ ਅਤੇ ਲਿਖਿਆ ਕੁਝ ਵੀ ਨਹੀਂ ਹੈ। ਰੱਖਿਆ ਕਰੋ ਨਜ਼ਦੀਕੀਆਂ, ਜ਼ਿੰਦਗੀ ਦਾ ਭਰੋਸਾ ਕੋਈ ਨਹੀਂ ਹੈ। ਫਿਰ ਬਾਅਦ ਵਿੱਚ ਕਹੋਗੇ ਚੁੱਪਚਾਪ ਹੀ ਚਲਿਆ ਗਿਆ ਅਤੇ ਦੱਸਿਆ ਵੀ ਨਹੀਂ। ਜ਼ਿੰਦਗੀ ਦਾ ਬਸ ਇੱਕ ਅਸੂਲ ਰੱਖੋ, ਇਸ ਦੁਨੀਆ ਵਿੱਚ ਇੱਥੇ ਡਿੱਗਣਾ ਵੀ ਆਪ ਹੈ ਅਤੇ ਸੰਭਲਣਾ ਵੀ ਆਪ ਹੈ। ਜੇਕਰ ਕੋਈ ਗੱਲ ਬੁਰੀ ਲੱਗ ਜਾਵੇ ਤਾਂ ਗੱਲ ਨੂੰ ਦੋ ਤਰ੍ਹਾਂ ਦੇ ਨਾਲ ਸੋਚਣਾ। ਗੱਲ ਜ਼ਰੂਰੀ ਹੈ ਤਾਂ ਇਨਸਾਨ ਨੂੰ ਭੁੱਲ ਜਾਓ ਅਤੇ ਜੇਕਰ ਇਨਸਾਨ ਜ਼ਰੂਰੀ ਹੈ ਤਾਂ ਗੱਲ ਨੂੰ ਭੁੱਲ ਜਾਓ। ਤਾਕਤਵਰ ਹੋ ਕੇ ਵੀ ਝੁਕ ਜਾਂਦਾ ਹੋਵੇ, ਉਹ ਚੰਗਾ ਹੁੰਦਾ ਹੈ। ਚੰਗੇ ਹੋ ਕੇ ਵੀ ਸਮਾਨ ਰਹਿੰਦਾ ਹੈ, ਉਹ ਬਹੁਤ ਚੰਗਾ ਹੁੰਦਾ ਹੈ। ਦੋਸਤੋ, ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਪਸੰਦ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਹੋ ਜਿਹੀਆਂ ਗੱਲਾਂ ਸੁਣਨ ਅਤੇ ਸਿੱਖਣ ਲਈ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਦੇਖਣ ਵਾਲੇ ਸਾਰੇ ਦੋ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।